ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਵੀਰ ਜੀ ਆਪਾਂ ਆਪਦੇ ਸ਼ਹਿਰ ਹੀ ਬੈਠੇ ਹੋਏ ਆਂ ਤੇ ਆਪਣੇ ਫਾਰਮ ਤੇ ਬੈਠੇ ਨਾਲੇ। ਅੱਜ ਇੱਕ ਬਾਈ ਨੂੰ ਮਿਲਾਣਾ ਆਪਾਂ, ਤੇ ਉਹ ਵੀਰ ਲੱਕੜ ਦਾ ਕੰਮ ਵੀ ਬੜਾ ਸੋਹਣਾ ਕਰਦਾ ਤੇ ਨਾਲ ਉਹਨੂੰ ਗਾਇਕੀ ਦੇ ਬੜਾ ਸ਼ੌਕ ਆ। ਤੇ ਉਹਦੇ ਆਪਾਂ ਦੋ ਤਿੰਨ ਅੱਜ ਗਾਣੇ ਸੁਣਨੇ ਆ ਤੇ ਮਿਲਦੇ ਬਾਈ ਹੋਣਾਂ ਨੂੰ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ, ਕਿੰਨੇ ਟਾਈਮ ਹੋ ਗਿਆ ਤੈਨੂੰ ਵੀਰੇ ਕੰਮ ਕਰਦੇ ਨੂੰ ਲੱਕੜ ਦਾ?
ਲੱਕੜ ਦਾ ਕੰਮ ਬਚਪਨ 'ਚ ਹੀ ਲੱਗ ਗਏ ਸੀ ਕਰਨ, 19-20 ਸਾਲ ਹੋ ਗਏ।
ਅੱਛਾ, 19-20 ਸਾਲ ਹੋ ਗਏ।
ਹਾਂਜੀ, ਹਾਂਜੀ।
ਬੜੀ ਥਾਂ ਕੰਮ ਕੁੰਮ ਕੀਤਾ ਨਾ ਤੁਸੀਂ ਬੜਾ ਸੋਹਣਾ। ਤੇ ਮੋਗੇ ਮੋਗੇ ਵੀ ਵੇਖੇ ਕਿਤੇ ਬੜਾ।
ਹਾਂਜੀ, ਹਾਂਜੀ, ਮੋਗੇ, ਲੁਧਿਆਣੇ, ਚੰਡੀਗੜ੍ਹ, ਵਧੀਆ ਦੂਰ ਦੂਰ ਤੱਕ ਕੰਮ ਕੀਤਾ।
ਠੀਕ। ਤੇ ਜਿਹੜਾ ਗਾਇਕੀ ਦਾ ਸ਼ੌਕ ਆ, ਬਚਪਨ ਤੋਂ ਸੀ ਕਿ?
ਇਹ ਮਤਲਬ ਕਿ ਜਦੋਂ ਪੜ੍ਹਾਈ ਪੂਰੀ ਕੀਤੀ ਆ, ਉਸ ਤੋਂ ਬਾਅਦ ਮਤਲਬ ਕਿ ਹਾਲਾਤਾਂ ਨੇ ਮਾੜਾ ਜਿਹਾ ਕਰਵਾਤਾ ਹੈ।
ਇਹ ਨਾਲ ਗਾਇਕੀ ਵੀ? ਅੱਛਾ, ਠੀਕ ਹੈ, ਮਤਲਬ ਨਾਲ ਲਿਖਦੇ ਵੀ ਆਪ ਹੀ ਆ?
ਹਾਂਜੀ, ਹਾਂਜੀ, ਆਪ ਹੀ ਲਿਖ ਕੇ ਆਪ ਹੀ ਗਾਉਂਦੇ।
ਆਪ ਹੀ ਲਿਖਦੇ ਤੇ ਆਪ ਹੀ ਗਾਉਂਦੇ ਬਾਈ ਹੋਣੀ।
ਹਾਂ, ਗਾਈ ਦਾ ਮਤਲਬ ਕਿ ਰਲਿਆਂ ਮਿਲਿਆਂ ਚ ਹੀ ਆ, ਉਵੇਂ ਤਾਂ ਹਾਂਜੀ, ਹਾਂਜੀ, ਹਾਂਜੀ।
ਜਿਵੇਂ ਪੰਜ ਸੱਤ ਬੈਠੇ ਹੋਣ।
ਯਾਰਾਂ ਦੋਸਤਾਂ ਚ।
ਹਾਂ, ਯਾਰਾਂ ਦੋਸਤਾਂ ਚ ਬੈਠ, ਹਨਾ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਤੇ ਉਦੋਂ ਉਹ ਕੋਈ ਕੈਸਟ ਕੁਸਟ ਕੋਈ ਨਹੀਂ ਕਢਾਈ?
ਕੋਈ ਨਹੀਂ, ਕੋਈ ਨਹੀਂ, ਕੋਈ ਗਾਣਾ ਨਹੀਂ ਕਢਾਇਆ।
ਕੋਈ ਕੈਸਟ ਨਹੀਂ ਕਢਾਈ?
ਹਾਂਜੀ।
ਠੀਕ ਆ। ਤੇ ਕੋਈ ਕਰਨੇ ਦੀ ਹਿੰਮਤ, ਆਵਾਜ਼ ਤੇਰੀ ਬੜੀ ਸੋਹਣੀ ਹੈ ਕਹਿੰਦੇ।
ਹਿੰਮਤ ਹਜੇ ਹੋ ਨਹੀਂ ਰਹੀ, ਬਸ ਵੀ ਰੁਝੇਵਿਆਂ 'ਚ, ਜ਼ਿੰਦਗੀ ਦੇ ਕਈ ਰੁਝੇਵਿਆਂ 'ਚ ਉਲਝੇ ਹੋਏ ਹਾਂ, ਉਸ ਕਰਕੇ ਮਤਲਬ।
ਬਾਈ ਜੀ, ਫਿਰ ਅੱਜ ਫਿਰ ਸਾਨੂੰ ਕੀ ਸੁਣਾਓਗੇ ਤੁਸੀਂ?
ਅੱਜ ਤੁਹਾਨੂੰ
ਨਹੀਂ, ਮਤਲਬ ਡੀਜੇ ਵਾਲਾ ਗਾਣਾ ਸੁਣਾਓਗੇ ਕਿ ਮਤਲਬ ਕਿ ਕੋਈ ਸੈਡ ਸੌਂਗ ਸੁਣਾਓਗੇ?
ਨਹੀਂ, ਮੈਨੂੰ ਤਾਂ ਜੋ ਹਾਲਾਤਾਂ ਨੇ ਸਿਖਾਇਆ, ਮੈਂ ਤਾਂ ਉਹੀ ਕੁਝ ਲਿਖਿਆ। ਅੱਛਾ। ਤੇ ਮੈਂ ਉਹੀ ਕੁਝ ਸੁਣਾ ਸਕਦਾ ਇਸ ਟਾਈਮ।
ਸੁਣਾਓ ਫਿਰ, ਕੋਈ ਨਹੀਂ।
ਕਰੀਏ?
ਹਾਂ, ਸ਼ੁਰੂ ਕਰੋ, ਕਰੋ।
ਔਖੇ ਸੌਖੇ ਰਾਹਾਂ ਤੇ ਚੱਲ ਪੈਰੀਂ ਛਾਲੇ, ਦਿਲ ਮੇਰੇ ਨੇ ਵੀ ਕਈ ਸੁਪਨੇ ਨੇ ਪਾਲੇ। ਹਿੰਮਤ ਨਾ ਹਾਰ, ਮਾੜਾ ਵਕਤ ਹੀ ਤੇਰਾ ਸਾਥੀ ਐ। ਹਜੇ ਨਾਮ ਹੀ ਲਿਖਣਾ ਆਇਆ ਏ, ਹਜੇ ਨਾਮ ਬਣਾਉਣਾ ਬਾਕੀ ਐ। ਸਕਦਾ ਬਿਨ ਹੋ ਕੋਸ਼ਿਸ਼ ਹੀ ਕੀਤੇ, ਮੈਂ ਚੇਤੇ ਰੱਖੂੰਗਾ ਮਾੜੇ ਚੰਗੇ ਵਕਤ ਜੋ ਬੀਤੇ, ਮਾੜੇ ਚੰਗੇ ਵਕਤ ਜੋ ਬੀਤੇ। ਗਮ ਦੇ ਤੂਫਾਨਾਂ ਨੂੰ ਚੀਰ ਕੇ ਸਵੇਰ ਹੋਣਾ ਬਾਕੀ ਐ। ਹਜੇ ਨਾਮ ਹੀ ਲਿਖਣਾ ਆਇਆ ਏ, ਹਜੇ ਨਾਮ ਬਣਾਉਣਾ ਬਾਕੀ ਐ। ਇੱਕ ਮੌਕਾ, ਇੱਕ ਟੈਲੈਂਟ ਜ਼ਰੂਰੀ ਐ।
ਤਾਈਓਂ ਅਮਨ ਤਲਵੰਡੀ ਪਾਈ ਮੰਜ਼ਲਾਂ ਤੋਂ ਦੂਰੀ ਐ। ਆਪਣੇ ਵਿੱਚੋਂ ਹੀ ਹਜੇ ਖੁਦ ਨੂੰ ਲੱਭਣਾ ਬਾਕੀ ਐ। ਹਜੇ ਨਾਮ ਹੀ ਲਿਖਣਾ ਆਇਆ ਏ, ਹਜੇ ਨਾਮ ਬਣਾਉਣਾ ਬਾਕੀ ਐ। ਹਜੇ ਨਾਮ ਹੀ ਲਿਖਣਾ ਆਇਆ ਏ, ਹਜੇ ਨਾਮ ਬਣਾਉਣਾ ਬਾਕੀ ਐ।
ਵਾਹ, ਬਹੁਤ ਸੋਹਣਾ ਗਾਇਆ ਭਰਾ ਨੇ। ਮੇਰੇ ਬਾਈ ਦਾ ਨਾ ਥੋੜ੍ਹਾ ਪਿੱਛੋਂ ਟਾਈਟ ਹੀ ਲੱਗਦਾ ਇਹ ਕੰਮ ਨਾ।
ਜੀ।
ਨਹੀਂ, ਬਹੁਤ ਸੋਹਣੀ ਆਵਾਜ਼ ਹੈ ਵੀਰ ਦੀ।
ਆਵਾਜ਼ ਤਾਂ ਬਾਈ ਦੀ ਵਾਕਈ।
ਠੀਕ ਹੈ, ਤੇ ਵੀਰੇ ਇੱਕ ਅੱਧਾ ਗਾਣਾ ਹੋਰ ਸੁਣਾ ਯਾਰ।
ਹਾਲਾਤਾਂ ਦੇ ਸੁਣਾਊਂਗਾ।
ਆ, ਉਹੀ ਸੁਣਾ ਨਾ।
ਜੋ ਬੀਤਦਾ ਮਤਲਬ ਕਿ ਉਦਾਂ ਦਾ ਹੋ ਜਾਂਦਾ ਨਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਦਿਲ ਰੱਖੇ ਜਿਨ੍ਹਾਂ ਨੇ, ਦਿਲ ਉਹਨਾਂ ਨਾਮ ਲਿਖਾ ਦਿੱਤਾ। ਕੁਝ ਯਾਰ ਬੇਲੀ ਕਢਾਉਣ ਮਿੰਨਤਾਂ ਤੇ ਮੈਂ ਮਿੰਨਤਾਂ ਉੱਤੇ ਲਾ ਦਿੱਤਾ। ਓਏ ਬੰਦਾ ਜਿਹੜਾ ਬੰਦੇ ਦੀ ਕਦਰ ਨਾ ਕਰੇ, ਮੈਂ ਦਿਲੋਂ ਭੁਲਾ ਦਿੱਤਾ। ਮਿਲ ਗਈ ਜਿਹੜੀ ਰੂਹ ਦਰਦ ਦੀ, ਉਹਦੇ ਤੇ ਲਿਖ ਕੇ ਗਾ ਦਿੱਤਾ। ਮਿਲ ਗਈ ਜਿਹੜੀ ਰੂਹ ਦਰਦ ਦੀ, ਉਹਦੇ ਤੇ ਲਿਖ ਕੇ ਗਾ ਦਿੱਤਾ। ਕੰਮ ਕਦੇ ਨਹੀਂ ਆਇਆ ਮਤਬਲ ਕੱਢ ਕੇ ਬੇਲੀ ਓਏ, ਮੂੰਹ ਘੁਮਾ ਕੇ ਖੜ੍ਹ ਜਾਂਦੇ ਨੇ ਜਦ ਪੱਲੇ ਨਾ ਹੋਵੇ ਧੇਲੀ ਓਏ। ਜਦ ਤੱਕ ਉਂਗਲ ਚਟਾਈ ਦਿਲ ਦੇ ਬਹੁਤ ਨੇੜੇ ਸੀ। ਕੁਝ ਲੋਕ ਸੋਹਣਿਆ ਤੇਰੇ ਮੂੰਹ ਤੇ, ਤੇਰੇ ਮੇਰੇ ਮੂੰਹ ਤੇ ਮੇਰੇ ਸੀ। ਕੁਝ ਲੋਕ ਸੋਹਣਿਆ ਤੇਰੇ ਮੂੰਹ ਤੇ, ਤੇਰੇ ਮੇਰੇ ਮੂੰਹ ਤੇ ਮੇਰੇ ਸੀ। ਲੀਰਾਂ ਮਗਰ ਕਤੀੜਾਂ ਵੇਖੀਂ ਜਾ ਮੁਟਿਆਰੇ ਨੀ, ਲੋੜ ਪੈਣ ਤੇ ਹੱਥ ਪੈਰਾਂ ਨੂੰ ਉਂਝ ਕੋਈ ਨਾ ਸਾਰੇ ਨੀ। ਓਏ ਪਾਵਰ ਵਿੱਚ ਜੋ ਹੁੰਦਾ ਉਹ ਬਹੁਤ ਚਤਰਾ ਏ। ਡਾਕਟਰ ਹੋ ਗਏ ਬਾਹਲੇ ਕਮਲੀਏ, ਮਰੀਜ਼ ਨੂੰ ਖਤਰਾ ਏ। ਡਾਕਟਰ ਹੋ ਗਏ ਬਾਹਲੇ ਕਮਲੀਏ, ਮਰੀਜ਼ ਨੂੰ ਖਤਰਾ ਏ।
ਕਮਾਲ ਹੀ ਕਰਤੀ ਯਾਰ, ਬਹੁਤ ਸੋਹਣੀ ਆਵਾਜ਼ ਬਾਈ ਦੀ। ਤੇ ਭਰਾ ਮੇਰਾ, ਪਤਾ ਗੱਲ ਕੀ ਆ, ਆਵਾਜ਼ ਤਾਂ ਸੋਹਣੀ, ਬਾਕੀ ਤੂੰ ਹੋਰ ਮਿਹਨਤ ਕਰ ਹਜੇ, ਕਿਉਂਕਿ ਜਿੰਨੀ ਤੇਰੀ ਆਵਾਜ਼ ਸੋਹਣੀ ਆ ਨਾ, ਚਲੋ ਗਾਂਹ ਕੀ ਪਤਾ ਕੋਈ।
ਨਹੀਂ, ਹਜੇ ਤਾਂ ਬਹੁਤ ਕੁਝ ਸਿੱਖਣ ਵਾਲਾ ਪਿਆ, ਮਤਲਬ ਕਿ।
ਬਾਕੀ ਇਹ ਨਹੀਂ ਗੱਲ ਹੁੰਦੀ, ਚਲੋ ਕੋਈ ਨਹੀਂ, ਮਹਾਰਾਜ ਨਾਲ ਆ ਤੇਰੇ, ਮਿਹਨਤ ਹੁਣ ਤੂੰ ਕਰਦਾ ਪਿਆ ਵਾ।
ਹਾਂਜੀ।
ਕਿ ਨਹੀਂ?
ਹਾਂਜੀ।
ਤੇ ਮਿਹਨਤ ਨਾਲ ਹੀ ਆ ਸਾਰਾ ਕੁਝ, ਕਿ ਨਹੀਂ?
ਜੀ।
ਤੇ ਤੂੰ ਇਹਦਾ ਨੰਬਰ ਬੋਲ ਦੇ। ਬਾਕੀ ਇਹ ਵੀਰ ਦਾ ਕੰਮ ਮੇਨ ਦਾ ਲੱਕੜਾਂ ਦਾ ਕਾਰੀਗਰ ਆ, ਜੋ ਮਰਜ਼ੀ ਬਣਵਾਓ, ਕੋਈ ਸੋਫੇ, ਬੈੱਡ ਬੁੱਡ, ਜੋ ਮਰਜ਼ੀ ਬਣਾਓ, ਕਿ ਨਹੀਂ ਜੀ?
ਹਾਂਜੀ, ਹਾਂਜੀ।
ਹਾਂ, ਤੇ ਭਰਾ ਨੰਬਰ ਤੂੰ ਬੋਲ ਦੇ ਆਪਣਾ।
95922 77444।
ਇੱਕ ਵਾਰੀ ਫਿਰ ਬੋਲ ਦੇ।
9592277444।
ਚਲੋ, ਤੇ ਨਾਮ ਬਾਈ ਦਾ ਕੀ ਹੈ ਜੀ?
ਅਮਨਦੀਪ ਸਿੰਘ।
ਅਮਨਦੀਪ ਸਿੰਘ ਬਾਈ ਦਾ ਨਾਮ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਸਤਿ ਸ਼੍ਰੀ ਅਕਾਲ।